ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Nangal ਤੋਂ ਊਨਾ ਮੁੱਖ ਮਾਰਗ ਉੱਤੇ ਇੱਕ ਸੜਕ ਹਾਦਸੇ ਦੇ ਵਿੱਚ ਇੱਕ ਐਕਟਿਵਾ ਸਵਾਰ ਬੁਰੀ ਤਰ੍ਹਾਂ ਘਾਇਲ ਹੋ ਗਿਆ। ਮਿਲੀ ਜਾਣਕਾਰੀ ਦੇ ਮੁਤਾਬਿਕ ਦੇਲਾਂ ਦੇ ਲਾਗੇ ਇੱਕ ਵਰਨਾ ਗੱਡੀ ਨੇ ਇੱਕ ਰਾਜਸਥਾਨ ਨੰਬਰ ਐਕਟਿਵਾ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਐਕਟਿਵਾ ਸਵਾਰ ਬੁਰੀ ਤਰ੍ਹਾਂ ਘਾਇਲ ਹੋ ਗਿਆ, ਜਦੋਂ ਕਿ ਵਰਨਾ ਸਵਾਰ ਮੌਕੇ ਉੱਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ HP 19 AB 7141 ਵਰਨਾ ਨੇ ਐਕਟਿਵਾ ਸਵਾਰ ਨੂੰ ਟੱਕਰ ਮਾਰੀ ਅਤੇ ਦੇਲਾਂ ਤੋਂ ਮੌਕੇ ਉੱਤੇ ਫਰਾਰ ਹੋ ਗਿਆ ਤੇ ਇਸ ਦੀ ਵੀਡੀਓ ਪਿੱਛੇ ਆ ਰਹੀ ਇੱਕ ਗੱਡੀ ਦੇ ਡੈਸ਼ਬੋਰਡ ਕੈਮਰੇ ਦੇ ਵਿੱਚ ਕੈਦ ਹੋ ਗਈ। ਫਿਲਹਾਲ ਐਕਟਿਵਾ ਸਵਾਰ ਨੂੰ ਊਨਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਸਥਿਤੀ ਨਾਜ਼ੁਕ ਦੱਸੀ ਜਾ ਰਹੀ ਹੈ। ਦੇ ਵਿੱਚ ਹਿਮਾਚਲ police ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਤੱਥਾਂ ਦੇ ਹਿਸਾਬ ਦੇ ਨਾਲ ਹਿਮਾਚਲ police ਬਣਦੀ ਕਾਨੂੰਨੀ ਕਾਰਵਾਈ ਕਰ ਰਹੀ ਹੈ। ਊਨਾ ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
ਹੁਣੀ ਥੋੜੀ ਦੇਰ ਪਹਿਲਾਂ nangal ਊਨਾ ਹਾਈਵੇ ਤੇ ਇੱਕ ਐਕਸੀਡੈਂਟ ਹੋਇਆ, ਜਿਹੜਾ ਕਿ ਇੱਕ ਵਰਨਾ ਗੱਡੀ ਸਫੇਦ ਰੰਗ ਦੀ ਸੀਗੀ, ਉਹਦਾ ਨੰਬਰ HP 19 AB 7141, ਜੋ ਕਿ ਇੱਕ ਰਾਜਸਥਾਨ ਨੰਬਰ ਦਾ ਐਕਟਿਵਾ ਸੀਗਾ, ਉਹਦੇ ਵਿੱਚ ਉਹਨੂੰ ਟੱਕਰ ਮਾਰ ਕੇ ਨੱਠ ਗਈ ਹੈ ਗੱਡੀ ਉਹ। ਤੇ ਬੰਦੇ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ, ਉਹਨੂੰ ਹਸਪਤਾਲ ਪਹੁੰਚਾਇਆ ਗਿਆ। ਉਹਦੇ ਸਿਰ ਤੇ ਬਹੁਤ ਜ਼ਿਆਦਾ ਖੂਨ ਵਹਿ ਰਿਹਾ ਸੀਗਾ ਤੇ ਕਾਰ ਵਾਲਾ ਉਹਨੂੰ ਗੱਡੀ ਨੂੰ ਐਕਸੀਡੈਂਟ ਕਰਕੇ ਮੌਕੇ ਤੋਂ ਫਰਾਰ ਹੋ ਗਿਆ ਤੇ ਉਹਦੀ ਵੀਡੀਓ ਵੀ ਸੁਣਿਆ ਗਿਆ ਕਿ ਕਿਸੇ ਗੱਡੀ ਦੇ ਡੈਸ਼ ਕੈਮ 'ਚ ਰਿਕਾਰਡ ਹੋ ਗਈ ਹੈ ਤੇ ਉਹਦੀ ਨੰਬਰ ਪਲੇਟ ਵੀ ਉੱਥੇ ਹੀ ਡਿੱਗ ਪਈ ਵਾਰਦਾਤ ਵਾਲੇ ਜਿੱਥੇ ਐਕਸੀਡੈਂਟ ਹੋਇਆ ਉਸ ਮੌਕੇ ਤੇ ਹੀ। ਤੇ ਲੋਕਾਂ ਨੇ police ਨੂੰ ਇਤਲਾਹ ਕਰਤੀ ਹੈ ਊਨਾ ਵਾਲੇ ਨੂੰ, ਊਨਾ police ਨੂੰ, ਤੇ ਜਲਦੀ ਹੁਣ police ਆਪਣੀ ਕਾਰਵਾਈ ਕਰ ਰਹੀ ਤੇ ਜਲਦੀ ਹੁਣ ਉਮੀਦ ਕੀਤੀ ਜਾ ਰਹੀ ਕਿ ਉਹ ਗੱਡੀ ਵਾਲਾ ਵੀ ਫੜਿਆ ਜਾਏਗਾ।